ਅੱਜ ਕਾਵਾਂ ਵਾਲੀ ਪੱਤਨ ਤੇ ਕਾਮਰੇਡ ਜਗਰੂਪ ਸਿੰਘ ਮਨਰੇਗਾ ਪ੍ਰਾਪਤੀ ਮੁਹਿੰਮ ਦੇ ਮੁੱਖ ਸਲਾਹਕਾਰ, ਉਹ ਇੱਥੇ ਜਿਹੜਾ ਹੈ ਪਤਾ ਲੈਣ ਵਾਸਤੇ ਆਏ ਹੈ ਕਿ ਕੀ ਇੱਥੇ ਪ੍ਰਬੰਧ ਚੱਲ ਰਹੇ ਹੈ ਜਾਂ ਜੋ ਵੀ ਹੈ, ਗੱਲਬਾਤ ਕਰਦੇ ਆ। ਹਾਂਜੀ ਕਾਮਰੇਡ ਜੀ, ਅ, ਤੁਸੀਂ ਅੱਜ ਕਾਵਾਂ ਵਾਲੀ ਪੱਤਨ ਆਏ ਹੋ, ਅ, ਕੀ ਗੱਲਬਾਤ ਕਹਿਣੀ ਚਾਹੋਗੇ?
ਮੈਂ ਜੀ ਪਹਿਲੀ ਗੱਲ ਇਹ ਕਹਿਣੀ ਚਾਹੂੰਗਾ ਕਿ ਸੱਚ ਇਹ ਹੈ ਵੀ ਹਾਲਾਤ ਮੌਕੇ ਤੇ ਜਾ ਕੇ ਵੇਖਿਆ ਜ਼ਿਆਦਾ ਗੱਲ ਸਮਝ ਪੈਂਦੀ ਹੈ। ਜਿਹੜੀ ਮੀਡੀਏ ਵਿੱਚ ਇਹ ਗੱਲ ਆ ਰਹੀ ਹੈ ਕਿ ਇਹ ਹੜ੍ਹਾਂ ਦੀ ਐਡੀ ਵੱਡੀ ਮਾਰ ਹੈ ਤੇ ਪੰਜਾਬ ਦੇ ਲੋਕ ਬੜੀ ਬਹਾਦਰੀ ਨਾਲ ਇਸ ਮਾਰ ਦਾ ਟਾਕਰਾ ਕਰ ਰਹੇ ਆ ਤੇ ਜਿਹੜੇ ਲੋਕ ਫਸੇ ਆ ਉਹਨਾਂ ਦੀ ਭਰਪੇ ਦੇ ਤੌਰ ਤੇ ਮਦਦ ਕਰ ਰਹੇ ਆ, ਇਹ ਸੱਚਮੁੱਚ ਪੰਜਾਬ ਦੀ ਜਿੰਨੀ ਵੀ ਪ੍ਰਸ਼ੰਸਾ ਕੀਤੀ ਜਾਏ ਉਹ ਥੋੜ੍ਹੀ ਹੈ। ਔਰ ਲੋਕਾਂ ਨੂੰ ਵੀ ਜਿਨ੍ਹਾਂ ਨੇ ਹਲੇ ਤੱਕ ਹਿੱਸਾ ਨਹੀਂ ਪਾਇਆ, ਇਹਨਾਂ ਨੂੰ ਬਚਾਉਣ ਵਿੱਚ, ਇਹਨਾਂ ਨੂੰ ਮੁੜ ਕੇ ਉਸਾਰਨ ਵਿੱਚ ਆਪਣਾ ਹਿੱਸਾ ਜਿਹੜਾ ਉਹ ਪਾਉਣਾ ਚਾਹੀਦਾ ਹੈ। ਇਹ ਸਾਡੇ ਭਰੱਪੇ ਨੂੰ ਵੱਡਾ ਕਰੇਗਾ ਔਰ ਜਦੋਂ ਵੀ ਮੁਸੀਬਤਾਂ ਆਉਂਦੀਆਂ ਉਹਦਾ ਟਾਕਰਾ ਕਰਨ ਲਈ ਸਾਨੂੰ ਬਲ ਬਖਸ਼ੇਗਾ। ਦੂਜੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਜਦੋਂ ਇਹ ਹੜ੍ਹ ਆਇਆ ਹੋਇਆ, ਇਹ ਪਾਣੀ ਅੱਜ ਆਫਤ ਹੈ, ਪਰ ਪਾਣੀ ਹੈ ਜਿਹੜਾ ਸਾਨੂੰ ਤੇ ਗੁਰਬਾਣੀ ਇਹ ਸਿਖਾਉਂਦੀ ਹੈ ਨਾ ਕਿ ਪਾਣੀ ਜੀਵਨ ਹੈ, ਪਹਿਲਾ ਪਾਣੀ ਜੀਓ ਹੈ। ਇਸ ਪਾਣੀ ਦੀ ਸੰਭਾਲ ਨਾ ਕਰਨਾ, ਇਸ ਪਾਣੀ ਦੀ ਬੇਕਦਰੀ ਹੋਣਾ, ਇਹ ਸਾਡੇ ਨਾਲ ਮੁੜ ਕੇ ਨੁਕਸਾਨਦੇਹ ਹੈ ਜਿਹੜਾ ਉਹ ਬਣਦਾ। ਬੜੇ ਵਰ੍ਹੇ ਪਹਿਲਾਂ ਜਦੋਂ ਰੁਜ਼ਗਾਰ ਪ੍ਰਾਪਤੀ ਚੇਤਨਾ ਮੁਹਿੰਮ ਸੀ, ਉਹਦੇ ਇੱਕ ਸੈਮੀਨਾਰ ਦੇ ਵਿੱਚ ਇੱਕ ਮਤਾ ਪਾਸ ਕੀਤਾ। ਮੈਂ ਉਹ ਮਤੇ ਨੂੰ ਤਿਆਰ ਕਰਨ ਵਾਲਿਆਂ ਦੇ ਵਿੱਚ ਸਹਾਈ ਸਾਂ ਤੇ ਉਹ ਮਤੇ ਨੇ ਦੋ ਹਜ਼ਾਰ ਤਿੰਨ ਵਿੱਚ ਪਟਿਆਲੇ ਦੀ ਕਨਵੈਨਸ਼ਨ 'ਚ ਕਿਹਾ ਸੀ ਕਿ ਪੰਜਾਬ ਵਿੱਚ ਪਾਣੀਆਂ ਦੀ ਸੰਭਾਲ ਹੈ ਜਿਹੜੀ ਉਹ ਕੀਤੀ ਜਾਏ ਤਾਂ ਪਾਣੀ ਦੀ ਟੋਟ ਨਹੀਂ ਆਏਗੀ। ਉਹਦਾ ਉਹ ਮਤਾ ਇਹ ਕੀਤਾ ਸੀ ਕਿ ਜ਼ਮੀਨ 'ਚੋਂ ਪਾਣੀ ਹੈ ਜਿਹੜਾ ਉਹ ਪਹਿਲੀ ਸਤ੍ਹਾ ਦਾ ਮੁੱਕ ਗਿਆ ਸੀ, ਜਵਾਬ ਦੇ ਗਏ ਸੀ ਨਲਕੇ, ਤੇ ਪਾਣੀ ਹੈ ਜਿਹੜਾ ਬਾਹਰ ਸ਼ਹਿਰਾਂ ਤੋਂ, ਜਿਵੇਂ ਮੋਗੇ ਦੇ ਏਰੀਏ 'ਚ ਚੜਿੱਕ ਪਿੰਡ ਵਿੱਚ ਇੱਕ ਇੱਕ ਪੀਪਾ ਪਾਣੀ ਦਾ ਸ਼ਹਿਰ 'ਚੋਂ ਲਿਜਾ ਕੇ ਦਿੱਤਾ ਜਾਂਦਾ ਸੀ, ਉਦੋਂ ਮੁੱਕਣ ਦਾ ਸੀ। ਅੱਜ ਫਲੱਡ ਦੀ ਸ਼ਕਲ ਵਿੱਚ ਹੈ ਪਾਣੀ। ਉਦੋਂ ਵੀ ਪਾਣੀ ਦੀ ਬੇਕਦਰੀ ਸੀ ਕਿ ਇੰਨਾ ਅਸੀਂ ਬੇਰਹਿਮੀ ਨਾਲ ਕੱਢਿਆ ਸੀ ਤੇ ਪਹਿਲੀ ਸਤ੍ਹਾ ਮੁੱਕੀ ਸੀ। ਅੱਜ ਇਹ ਹੈ ਕਿ ਪਾਣੀ ਵਰਖਾ ਹੋਈ ਹੈ, ਸ਼ੁੱਧ ਪਾਣੀ ਹੈ, ਪਵਿੱਤਰ ਪਾਣੀ ਹੈ, ਤੇ ਪਵਿੱਤਰ ਪਾਣੀ ਹੈ ਜਿਹੜਾ ਇਹਦੀ ਸੰਭਾਲ ਦਾ ਪਹਿਲੋਂ ਅਸੀਂ ਕੋਈ ਪ੍ਰਬੰਧ ਨਹੀਂ ਕੀਤਾ, ਜਿਹੜਾ ਹਕੂਮਤਾਂ ਨੇ ਕਰਨਾ ਹੁੰਦਾ, ਬੰਦੇ ਨੇ ਨਹੀਂ ਕਰਨਾ ਹੁੰਦਾ। ਜਦੋਂ ਦੇ ਅਸੀਂ ਸੱਭਿਆ ਸਮਾਜ ਬਣਿਆ ਤੇ ਉਹ ਚੋਣਾਂ ਨਾਲ, ਵੋਟਾਂ ਨਾਲ ਸਰਕਾਰ ਬਣਾਉਣ ਲੱਗਦੇ ਆ, ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਵਿਉਂਤ ਕਰਨ ਕਿ ਕੀ ਕਰਨਾ। ਇਸੇ ਪਾਣੀ ਦੀ ਜੇ ਸੰਭਾਲ ਕੀਤੀ ਜਾਏ ਤੇ ਜਿਹੜਾ ਪੰਜਾਬ 'ਚ ਜਾਂ ਦੁਨੀਆ 'ਚ ਵੀ ਕਹਿੰਦੇ ਆ ਪਾਣੀ ਪਿੱਛੇ ਜੰਗਾਂ ਹੋਣਗੀਆਂ, ਤੇ ਪੰਜਾਬ ਤਾਂ ਇੱਕ ਨਮੂਨੇ ਦਾ ਜਿਹਨੂੰ ਕਹਿ ਲਈਏ ਸਾਰੀ ਦੁਨੀਆ ਲਈ ਰਾਹ ਦਿਖਾਵਾ ਬਣ ਸਕਦਾ ਤੇ ਸਾਨੂੰ ਬਣਾਉਣਾ ਚਾਹੀਦਾ। ਇਸੇ ਪਾਣੀ ਨੂੰ ਜਿਹੜੇ ਆ ਸਾਡੀਆਂ ਝੀਲਾਂ 'ਚ ਬਦਲ ਦਿਓ। ਉਹਨਾਂ ਝੀਲਾਂ ਦੇ ਵਿੱਚ ਜਿੱਥੇ ਛੋਟੇ ਡੈਮ ਬਣਦੇ ਆ, ਉਹਨਾਂ ਤੋਂ ਇੱਕ ਛੋਟੇ ਸਾਈਫਨ ਕੱਢ ਕੇ ਜਿੰਨੀ ਵਾਰ ਦੂਰ ਮਰਜ਼ੀ ਲੈ ਜਾਓ ਪਾਣੀ ਨੂੰ, ਸਾਰੇ ਪੰਜਾਬ ਨੂੰ ਬਿਨਾਂ ਬਿਜਲੀ ਦੀਆਂ ਮੋਟਰਾਂ ਤੋਂ ਇਹ ਪਾਣੀ ਦਿੱਤਾ ਜਾ ਸਕਦਾ ਜੇ ਅਸੀਂ ਸੰਭਾਲ ਲੈਂਦੇ ਹੋਈਏ। ਉਹਨਾਂ ਹੀ ਥਾਵਾਂ ਤੇ ਜੇ ਅਸੀਂ ਉਹਨਾਂ 'ਤੇ ਮੱਛੀ ਛੱਡਦੇ ਹਾਂ ਤੇ ਮੱਛੀ ਪਾਲ ਕੇ ਤੇ ਆਪਣੇ ਇਸ ਪ੍ਰੋਫੈਸ਼ਨ ਨੂੰ, ਇਸ ਵਪਾਰ ਨੂੰ ਵਧਾਉਂਦੇ ਹਾਂ, ਤੇ ਪੰਜਾਬ ਦੇ ਲੋਕਾਂ ਦੀ, ਪੰਜਾਬ ਦੀ ਪਰ ਕੈਪੀਟਾ ਇਨਕਮ ਨੂੰ ਵਧਾਉਣ ਵਿੱਚ ਕਿੱਡਾ ਵੱਡਾ ਯੋਗਦਾਨ ਪਾ ਸਕਦਾ। ਜਦੋਂ ਅਸੀਂ ਇਹ ਪਾਣੀ ਦੀ ਸੰਭਾਲ ਕਰਾਂਗੇ ਤੇ ਇਹਦੇ ਕਿਨਾਰਿਆਂ ਨੂੰ ਅਸੀਂ ਪੱਕਾ ਕਰ ਲਾਵਾਂਗੇ, ਇਹਨੂੰ ਚੱਕ ਕੇ ਡੂੰਘਾ ਕਰਾਂਗੇ, ਉਹਦੇ ਨਾਲ ਪੰਜਾਬ ਦਾ ਇੱਕ ਵਾਤਾਵਰਨ ਹੀ ਚੇਂਜ ਹੋ ਜਾਏਗਾ। ਸੋ ਸਾਨੂੰ ਇਹ ਕਰਨਾ ਪਏਗਾ। ਅੱਜ ਇਹ ਸੰਕਟ ਨਾਲ ਲੜ ਰਹੇ ਹਾਂ, ਪਰ ਦੂਜੀ ਗੱਲ ਇਹ ਹੈ ਕਿ ਕੱਲ੍ਹ ਭਵਿੱਖ ਵਿੱਚ ਗੌਰਮੈਂਟ ਨੂੰ ਇਹ ਕਰਨਾ ਪਏਗਾ। ਜੇ ਗੌਰਮੈਂਟਾਂ ਨਹੀਂ ਕਰਦੀਆਂ ਤੇ ਲੋਕਾਂ ਨੂੰ ਉਹ ਗੌਰਮੈਂਟ ਲਿਆਉਣੀ ਪਏਗੀ ਜਿਹੜੀ ਇਹ ਕੰਮ ਕਰੇ। ਇਹਦਾ ਚੱਲ ਜਿਹੜੇ ਬੰਨ੍ਹ ਹੈ ਉਹਨਾਂ ਨੂੰ ਪੱਕਾ ਕੀਤਾ ਜਾ ਸਕਦਾ, ਬੰਨ੍ਹ ਦੇ ਨਾਲ ਸੜਕ ਬਣਾਈ ਜਾ ਸਕਦੀ ਹੈ, ਆਵਾਜਾਈ ਉਂਝ ਵੀ ਤਾਂ ਪਿਆ ਹੀ ਹੈ ਨਾ। ਇਹ ਸੜਕ ਹੈ ਜਿਹੜੀ ਕਿੰਨਾ ਲਾਭਦਾਇਕ ਹੋ ਸਕਦੀ ਹੈ। ਹਰ ਪੰਜ ਕਿਲੋਮੀਟਰ ਤੇ ਤੁਸੀਂ ਕੋਈ ਨਾ ਕੋਈ ਇਹੋ ਜਿਹਾ ਸਥਾਨ ਬਣਾ ਸਕਦੇ ਆ ਜਿੱਥੇ ਲੋਕ ਸੈਰ ਕਰਨ ਵੀ ਆਉਣ, ਆਪਣੀ ਮੌਜ ਮਸਤੀ ਵੀ ਕਰਦੇ ਹੋਣ। ਜੇ ਇਹ ਦਰਿਆਵਾਂ ਦੇ ਕਿਨਾਰੇ ਨਹੀਂ ਹੋਏਗਾ, ਜੇ ਪਾਣੀਆਂ ਦੇ ਕਿਨਾਰੇ ਨਹੀਂ ਹੋਏਗਾ, ਤੇ ਫਿਰ ਇਹ ਹੋਰ ਕਿੱਥੇ ਹੋਏਗਾ? ਸੋ ਇਹ ਅਸਲ ਮਾਇਨਿਆਂ 'ਚ ਇਹ ਜਿਹੜਾ ਹੜ੍ਹ ਹੈ, ਇਹਦੇ ਤੋਂ ਸਾਨੂੰ ਸਬਕ ਲੈਣਾ ਚਾਹੀਦਾ, ਔਰ ਉਹ ਸਬਕ ਇਹ ਹੀ ਹੈ ਕਿ ਅੱਜ ਆਫਤ ਦੇ ਖਿਲਾਫ ਲੜਦਿਆਂ ਮਦਦ ਕਰਨ ਦੀ ਲੋੜ ਹੈ, ਤੇ ਕੱਲ੍ਹ ਜਦੋਂ ਇਹ ਠੰਡਾ ਹੋ ਜਾਂਦਾ, ਜਦੋਂ ਇਹ ਉਤਰ ਜਾਂਦਾ, ਤੇ ਜਿੱਥੇ ਲੋਕ ਦੁਖੀ ਹੈ ਉਹਨਾਂ ਨੂੰ ਬਿਮਾਰੀਆਂ ਤੋਂ ਬਚਾਉਣ ਵਾਸਤੇ ਲੋਕਾਂ ਨੂੰ ਵੀ, ਪਰ ਮੁੱਖ ਸਰਕਾਰ ਜ਼ਿੰਮੇਵਾਰੀ ਕਰੇ, ਇਹ ਕਰਨਾ ਪਏਗਾ। ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਅੱਜ ਸਾਧਨ ਕਿੰਨੇ ਆ, ਇੰਨੇ ਸਾਧਨ ਆ ਆ ਸੰਚਾਰ ਦੇ ਕਿ ਜਿਹੜੇ ਵੀ ਥਾਂ ਲੋਕ ਫਸੇ ਆ ਉਹਨਾਂ ਨਾਲ ਮੋਬਾਈਲ ਦਾ ਜਿੰਦਾ ਕੰਟੈਕਟ ਕਿਉਂ ਨਹੀਂ ਰੱਖਿਆ ਜਾ ਸਕਦਾ? ਉਹਨਾਂ ਨੂੰ ਕਿੰਨੀ ਲੋੜ ਹੈ ਤੇ ਉਹਨਾਂ ਕੋਲੇ ਕਿਸ਼ਤੀਆਂ ਕਿਉਂ ਨਹੀਂ ਦਿੱਤੀਆਂ ਜਾ ਸਕਦੀਆਂ? ਕਿਉਂ ਕਿਸ਼ਤੀਆਂ ਪਿੱਛੇ ਰੌਲਾ ਪੈਂਦਾ ਹੋਵੇ ਕਿ ਸਾਡਾ ਮੁਲਕ ਹੈ ਜਿਹੜਾ ਉਹ ਕਿਸ਼ਤੀਆਂ ਦੇਣ ਦੇ ਕਾਬਲ ਵੀ ਨਹੀਂ ਹੈ, ਹੈ ਕਾਬਲ, ਇਹ ਕਰਨ ਦੀ ਲੋੜ ਹੈ। ਜਿਹੜਾ ਇਹਦੂੰ ਬਦਲਵੀਂ ਗੱਲ ਹੈ, ਹੁਣ ਇਹਨੂੰ ਕੁਦਰਤੀ ਆਫਤ ਵਾਲਾ ਕਹਿ ਦਿੱਤਾ, ਇਹਦੇ ਨਾਲ ਇੰਨਾ ਫਰਕ ਪੈਂਦਾ ਕਿ ਜਿਹੜਾ ਕੁਦਰਤੀ ਆਫਤ ਦੇ ਵਿਰੁੱਧ ਲੜਨ ਵਾਸਤੇ ਫੰਡ ਹੁੰਦਾ, ਉਹ ਫੰਡ ਰਿਲੀਜ਼ ਕਰਨ ਦਾ ਸਰਕਾਰ ਨੂੰ ਇਖਤਿਆਰ ਮਿਲ ਜਾਂਦਾ। ਉਹਨੇ ਹੁਣ ਤੱਕ ਨਹੀਂ ਕੀਤੇ, ਇਹ ਨਿੰਦਿਆ ਹੋਣੀ ਚਾਹੀਦੀ ਹੈ ਤੇ ਮੈਂ ਨਿੰਦਿਆ ਕਰਦਾ। ਪਰ ਹੁਣ ਉਹ ਰਿਲੀਜ਼ ਕੀਤਾ ਉਹ ਫੰਡ ਆ ਜਿਹੜਾ, ਉਹ ਲੋਕਾਂ ਦੀ ਸਹਾਇਤਾ ਵਿੱਚ ਆਉਣਾ ਚਾਹੀਦਾ। ਤੇ ਇਹਦੇ ਨਾਲ ਹੀ, ਇਹਦੇ ਨਾਲ ਨਹੀਂ ਸਰਦਾ। ਜੇ ਬਾਕੀ ਸੂਬਿਆਂ ਨੂੰ, ਬਾਕੀ ਦੇਸ਼ 'ਚ ਜਦੋਂ ਕੁਦਰਤੀ ਆਫਤ ਆਉਂਦੀ ਹੈ ਤੇ ਸੈਂਟਰ ਦੀ ਸਰਕਾਰ ਆ ਜਿਹੜੀ ਉਹ ਫੰਡ ਰਿਲੀਜ਼ ਕਰਦੀ ਹੈ ਸਹਾਇਤਾ ਦਾ, ਸੈਂਟਰ ਚੁੱਪ ਕਰਕੇ ਬੈਠਾ ਹੋਵੇ ਇਹ ਚੰਗਾ ਨਹੀਂ ਲੱਗਦਾ। ਇਹ ਪੰਜਾਬ ਦੇ ਲੋਕਾਂ 'ਚ ਇੱਕ ਜਿਹਨੂੰ ਕਹਿ ਲਈਏ ਦਵੈਤ ਦੀ ਭਾਵਨਾ ਦੀ ਨੀਂਹ ਬਣਾਉਂਦਾ, ਜਿਹੜੀ ਨਹੀਂ ਬਣਨ ਦੇਣੀ ਚਾਹੀਦੀ। ਤੇ ਮੈਂ ਕਹਿਣਾ ਚਾਹੂੰਗਾ ਹਿੰਦੁਸਤਾਨ ਦੀ ਸਰਕਾਰ ਨੂੰ ਫੌਰੀ ਤੌਰ ਤੇ ਖੁੱਲ੍ਹ ਦਿਲੀ ਨਾਲ ਪੰਜਾਬ ਨੂੰ ਫੰਡ ਰਿਲੀਜ਼ ਕਰਨਾ ਚਾਹੀਦਾ ਤਾਂ ਕਿ ਇਹ ਸਾਂਭਿਆ ਜਾ ਸਕੇ। ਇਹ ਉਹ ਸੂਬਾ ਨਾ ਜਿਹੜਾ ਪੰਜਾਬ ਦੇਸ਼ ਨੂੰ ਅਨਾਜ ਦਿੰਦਾ, ਝੋਨਾ ਦਿੰਦਾ, ਕਣਕ ਦਿੰਦਾ, ਤੇ ਜੇ ਹੁਣ ਝੋਨਾ ਮਰਿਆ ਤੇ ਅਗਾਂਹ ਕਣਕ ਵੀ ਨਾ ਜੇ ਬੀਜੀ ਗਈ ਤੇ ਜਿਹੜਾ ਖਸਾਰਾ ਦੇਸ਼ ਨੂੰ ਇਹ ਝੱਲਣਾ ਪੈਣਾ, ਇਹ ਬਹੁਤ ਵੱਡਾ ਹੋਏਗਾ। ਸੋ ਵੱਡੇ ਪ੍ਰੋਸਪੈਕਟਿਵ ਵਿੱਚ ਇਹਨੂੰ ਸੋਚਣਾ ਚਾਹੀਦਾ ਔਰ ਦੇਸ਼ ਦੀ ਹਕੂਮਤ ਨੂੰ ਮਦਦ ਵਾਸਤੇ ਅੱਗੇ ਆਉਣਾ ਚਾਹੀਦਾ। ਜਿਹੜੇ ਉਹ ਹੁਣ ਤੱਕ ਨਹੀਂ ਆਏ, ਇਹਦੀ ਭਰਪੂਰ ਨਿੰਦਿਆ ਕਰਦੇ ਹਾਂ ਔਰ ਨਿੰਦਿਆ ਹੋਣੀ ਚਾਹੀਦੀ ਹੈ, ਔਰ ਹੁਣ ਕਹਿੰਦੇ ਹਾਂ ਦੇਰੀ ਨਹੀਂ ਕਰਨੀ ਚਾਹੀਦੀ, ਉਹ ਕੀਤਾ ਜਾਏ। ਤੇ ਮੈਂ ਫਿਰ ਇੱਕ ਵਾਰ ਪੰਜਾਬ ਦੇ ਲੋਕਾਂ ਦੀ ਜਿਹੜੀ ਇੱਕ ਦੂਜੇ ਨਾਲ ਭਾਈਚਾਰਕ ਸਾਂਝ ਨਾਲ ਬਿਨਾਂ ਕਿਸੇ ਵਿਤਕਰੇ ਦੇ ਜਿਹੜੀ ਮਦਦ ਕਰ ਰਹੇ ਆ, ਉਹ ਬਹੁਤ ਵੱਡੀ ਹੈ। ਤੇ ਮੈਂ ਜਿਹੜੀ ਆ ਬਨੇਗਾ ਵਾਲੀ ਟੀਮ ਹੈ, ਇਹ ਜਿੰਨਾ ਕੰਮ ਕਰ ਰਹੀ ਹੈ, ਮੈਂ ਇਹਨਾਂ ਦੀ ਵੀ ਪ੍ਰਸ਼ੰਸਾ ਕਰਦਾ ਕਿ ਆਪਣੀ ਯਥਾ ਸ਼ਕਤੀ ਮੁਤਾਬਕ ਤੁਸੀਂ ਜਿਹੜਾ ਰੋਲ ਅਦਾ ਕਰ ਰਹੇ ਹੋ, ਇਹ ਬਹੁਤ ਸ਼ਾਨਦਾਰ ਹੈ ਔਰ ਇਹਨੂੰ ਜਿਉਂਦਾ ਰੱਖੋ। ਅਸੀਂ ਤੁਹਾਡੇ ਨਾਲ ਹਾਂ। ਸਾਰਾ ਦੇਸ਼ ਇਸ ਗੱਲ ਨੂੰ ਵੇਖ ਰਿਹਾ ਕਿ ਇਹ ਜਿਹੜੀ ਕੁਦਰਤੀ ਆਫਤ ਸਾਡੇ ਤੇ ਪਈ ਹੈ, ਜਿਹਦੇ ਵਿੱਚ ਸਰਕਾਰ ਦਾ ਜਾਂ ਕੇਂਦਰ ਦੀ ਸਰਕਾਰ ਦਾ ਵੀ ਵੱਡਾ ਹਿੱਸਾ ਹੈ, ਇਹਦੇ ਵਿਰੁੱਧ ਆਪਾਂ ਸਾਰੇ ਰਲ ਕੇ ਲੜਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ।
ਇਹ ਸਨ ਕਾਮਰੇਡ ਜਗਰੂਪ ਸਿੰਘ, ਰੁਜ਼ਗਾਰ ਪ੍ਰਾਪਤੀ ਚੇਤਨਾ ਮੁਹਿੰਮ ਦੇ ਮੁੱਖ ਸਲਾਹਕਾਰ। ਫਿਰ ਰੁਜ਼ਗਾਰ ਪ੍ਰਾਪਤੀ ਮੁਹਿੰਮ ਔਰ ਉਸ ਤੋਂ ਬਾਅਦ ਜਿਹੜਾ ਬਨੇਗਾ ਪ੍ਰਾਪਤੀ ਮੁਹਿੰਮ ਤੱਕ ਜਿਹੜਾ ਉਹ ਸਫ਼ਰ ਹੋਇਆ। ਨਾਲ ਉਹਨਾਂ ਦੇ ਕਾਮਰੇਡ ਹੰਸਰਾਜ ਗੋਲਡਨ ਜੀ, ਸ਼ਬੇਗ ਝੰਗੜਪੈਣੀ ਤੇ ਪੂਰੀ ਬਨੇਗਾ ਟੀਮ ਜਿਹੜੀ ਹੈ ਉਹ ਅੱਜ ਇੱਥੇ ਪਤਾ ਲੈਣ ਵਾਸਤੇ ਆਏ ਆ, ਤੇ ਉਹਨਾਂ ਨੇ ਕਿਵੇਂ ਪਾਣੀਆਂ ਦੀ ਸਾਂਭ ਸੰਭਾਲ ਔਰ ਉਹ ਸਾਰੀ ਚੀਜ਼ ਇਹਨੂੰ ਕਿਵੇਂ ਜਿਹੜਾ ਪਾਣੀ ਨੂੰ ਰੋਕਣ ਦਾ ਜਾਂ ਪਾਣੀ ਚਲੇ ਜਾਣ ਤੋਂ ਬਾਅਦ ਵੀ ਇਹਦੀ ਜਿਹੜੀ ਹੈ ਹੋਰ ਲੋਕਾਂ ਨੂੰ ਕਿਉਂ ਜਿਹੜੀਆਂ ਸਮੱਸਿਆਵਾਂ ਆਉਣੀਆਂ ਉਹਦੇ ਵਾਸਤੇ ਵੀ ਲੜਨ ਦੀ ਗੱਲ ਕੀਤੀ ਹੈ। ਫਿਲਹਾਲ ਜਿਹੜੇ ਹੈ ਇੰਨਾ ਹੀ।